ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ Sehaj Paath ਸੇਵਾ ਲਹਿਰ ਵੱਲੋਂ ਅ, Sehaj Paath Gurbani ਉਚਾਰਨ ਮੁਕਾਬਲੇ ਕਰਵਾਏ ਜਾ ਰਹੇ ਹਨ। ਉਹਨਾਂ ਦੀ ਪਹਿਲੀ ਲੜੀ ਦੇ ਤਹਿਤ ਤੀਹ ਸਤੰਬਰ ਨੂੰ ਅੱਜ I T senior secondary school I T senior secondary school Bhagwanpura Bhikhiwind ਦੇ ਬੱਚੇ ਔਰ I T college for woman ਦੇ ਅੱਜ ਇੱਥੇ ਅਸੀਂ ਮੁਕਾਬਲਾ ਕਰਵਾ ਰਹੇ ਹਾਂ ਤੇ ਉਹਦੇ ਵਿੱਚ ਬਹੁਤ ਸਾਰੇ ਬੱਚੇ, ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੈ ਇਸ ਸਕੂਲ ਦੇ ਉੱਤੇ ਵੀ ਇਹਨਾਂ ਵਿੱਚ ਬਹੁਤ ਸਾਰੀਆਂ ਧੀਆਂ, ਮੇਰੇ ਖਿਆਲ ਨਾਲ ਸੱਤ ਸੌ ਤੋਂ ਵੱਧ ਬੱਚੇ ਇੱਥੇ Sehaj Paath ਕਰਕੇ ਮਹਾਰਾਜ ਦੀ ਬਖਸ਼ਿਸ਼ ਨਾਲ ਯੋਗਦਾਨ ਪਾ ਚੁੱਕੇ ਨੇ। ਉਹਨਾਂ ਵਿੱਚੋਂ ਜਿਨ੍ਹਾਂ ਦੇ Sehaj Paath ਸੰਪੂਰਨ ਨੇ, ਅੱਜ ਮੁਕਾਬਲਾ ਕਰਵਾਇਆ ਗਿਆ ਸੀ ਤੇ ਕੁਝ ਬੱਚਿਆਂ ਦੇ ਆਓ ਆਪਾਂ Sehaj Paath ਅਨੁਭਵ ਸੁਣਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ 'ਚ ਕੀ ਬਦਲਾਅ ਆਇਆ ਤੇ Sehaj Paath ਨਾਲ ਉਹਨਾਂ ਦੇ ਪਰਿਵਾਰ ਵਿੱਚ ਕੀ ਬਦਲਾਅ ਆਏ, ਉਹ ਕੀ ਮਹਿਸੂਸ ਕਰਦੇ ਹਨ Sehaj Paath ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਗੁਰਬਾਣੀ ਦਾ ਫਰਮਾਨ ਹੈ, ਕੋਟਨ ਮੇ ਨਾਨਕ ਕਉ ਨਾਰਾਇਣ ਜੇ ਚੀਤ। ਜੇ ਦੇਖਿਆ ਜਾਵੇ ਤੇ ਅਰਬਾਂ ਬੱਚੇ ਹਨ ਸਕੂਲਾਂ ਦੇ ਵਿੱਚ ਦੁਨੀਆ ਦੇ ਉੱਤੇ, ਪਰ ਸਾਰੇ ਥੋੜ੍ਹੀ Sehaj Paath ਕਰਦੇ ਆ। ਤੇ ਅਰਬਾਂ ਬੱਚਿਆਂ ਵਿੱਚੋਂ ਜਿਹੜੇ ਬੱਚੇ ਪਾਠ ਕਰਦੇ ਨੇ, ਉਹ ਗੁਰਬਾਣੀ ਦੇ ਤੁਕ ਅਨੁਸਾਰ ਕੋਟਨ ਵਿੱਚੋਂ ਕੋਈ ਕੋਈ ਹੈ। ਠੀਕ ਹੈ। ਸੋ ਆਓ ਆਪਾਂ, ਬੇਟੇ ਤੁਹਾਡਾ ਨਾਮ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਮ ਤੁਹਾਡਾ ਬੇਟੇ?
ਮੇਰਾ ਨਾਮ ਨਵਨੀਤ ਕੌਰ ਆ। ਮੈਂ ਦਸਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੈਂ ਜਦੋਂ ਛੇਵੀਂ ਕਲਾਸ ਵਿੱਚ ਹੁੰਦੀ ਸੀ, ਉਦੋਂ ਤੋਂ ਮੈਂ Sehaj Paath ਸ਼ੁਰੂ ਕੀਤਾ ਹੈ। ਇਸ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਬਹੁਤ ਬਦਲਾਅ ਆਏ ਹਨ। ਮੇਰੇ ਵਿੱਚ ਸਹਿਣਸ਼ੀਲਤਾ, ਮੇਰੇ ਸੁਭਾਅ ਦਾ ਬਦਲਣਾ, ਇਸ ਦੇ ਨਾਲ ਮੇਰੇ ਪਰਿਵਾਰ 'ਤੇ ਵੀ ਬਹੁਤ ਮਿਹਰ ਹੋਈ ਹੈ। ਪਹਿਲਾਂ ਮੈਂ ਘਰ ਵਿੱਚ ਇਕੱਲੀ Sehaj Paath ਕਰਦੀ ਸੀ, ਹੁਣ ਇਸ ਦੇ ਨਾਲ ਮੇਰਾ ਭਰਾ ਅਤੇ ਮੇਰੇ ਮਾਤਾ ਜੀ ਵੀ Sehaj Paath ਕਰਦੇ ਹਨ।
ਵਾਹ ਜੀ ਵਾਹ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹ ਬੜੀ ਵੱਡੀ ਬਖਸ਼ਿਸ਼ ਹੈ ਵੀ ਜਦੋਂ ਘਰ ਵਿੱਚ ਕੋਈ ਪੋਥੀ ਆਉਂਦੀ ਹੈ ਮਹਾਰਾਜ ਦੀ ਤੇ ਮਹਾਰਾਜ ਦਾ ਨਸ ਵੰਜੋ ਕਿਲ ਵੇਖੋ ਕਰਤਾ ਕਰ ਆਇਆ। ਤੇ ਬੇਟੇ, ਤੁਸੀਂ ਆਪਣਾ ਸ- ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਰੇ Sehaj Paath ਕਰੋ ਅਤੇ ਆਪਣੀ ਜ਼ਿੰਦਗੀ ਵਿੱਚ ਬਦਲਾਵ ਲਿਆਓ।
ਤੇ ਤੁਹਾਡੇ ਸਕੂਲ ਜਿਹੜਾ ਤੁਹਾਡਾ ਆ ਕਿਹੜਾ ਸਕੂਲ ਦਾ ਨਾਮ ਕੀ ਹੈ?
ਸਾਡੇ ਸਕੂਲ ਦਾ ਨਾਮ I T senior secondary school Bhagwanpura.
ਤੇ ਬੇਟੇ, ਇਹ ਸਕੂਲ 'ਚੋਂ ਹੀ Sehaj Paath ਸ਼ੁਰੂ ਕੀਤਾ ਸੀ?
Yes sir.
ਵਾਹ ਜੀ ਵਾਹ। ਤੇ ਹਾਂਜੀ ਬੇਟੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਅਮ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਦਸਵੀਂ ਕਲਾਸ ਵਿੱਚ ਪੜ੍ਹਦੀ ਹਾਂ। ਮੈਂ I T college ਵਿੱਚ ਸਕੂਲ ਵਿੱਚ ਪੜ੍ਹਦੀ ਹਾਂ। ਮੇਰਾ ਸ Sehaj Paath ਕਰਕੇ ਬਹੁਤ ਸਾਰਾ ਮੇਰੀ ਸ਼ਾਂਤੀ ਮਿਲੀ, ਬਦਲਾਵ ਆਇਆ ਮੇਰੇ। ਮੈਂ ਆਪਦੇ ਨਾਲ ਆਪਦੀ ਭੈਣ ਨੂੰ ਵੀ ਇਸ ਪਾਠ ਦੇ ਵਿੱਚ ਦਾਖਲਾ ਕੀਤਾ ਵਾ। ਉਹ ਵੀ ਬਹੁਤ ਵਧੀਆ ਇਸ ਪਾਠ ਵਿੱਚ ਉਚਾਰਨ ਕਰਦੀ ਹੈ ਅਤੇ ਮੈਂ ਵੀ ਬਹੁਤ ਵਧੀਆ ਕਰਦੀ ਹਾਂ।
ਕਿੰਨਵਾਂ Sehaj Paath ਬੇਟੇ ਤੁਹਾਡਾ?
ਮੇਰਾ ਇਹ Sehaj Paath ਤੀਜਾ ਹੈ, ਚੌਥਾ ਤੀਸਰਾ ਸੰਪੂਰਨ ਹੋ ਚੁੱਕਾ ਹੈ, ਚੌਥਾ ਮੈਂ ਸ਼ੁਰੂ ਕਰ ਰਹੀ ਹਾਂ।
ਤੀਸਰਾ। ਚ- ਚੌਥਾ ਸ਼ੁਰੂ ਕਰ ਰਹੇ ਹੋ। ਵਾਹ ਜੀ ਵਾਹ। ਤੇ ਬੇਟੇ, ਕੀ ਤੁਸੀਂ ਮਹਿਸੂਸ ਕਰਦੇ ਹੋ ਜੇ Sehaj Paath ਨਹੀਂ ਕਰਦੇ ਸੀ? ਕਿਹੜੀ ਕਲਾਸ ਸ਼ੁਰੂ ਕੀਤਾ ਸੀ ਤੁਸੀਂ?
ਸੈ ਅੱਠਵੀਂ।
ਅੱਠਵੀਂ ਕਲਾਸ। ਹੁਣ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਦਸਵੀਂ।
ਦਸਵੀਂ ਕਲਾਸ। ਦੋ ਸਾਲ ਹੋ ਗਏ ਤੁਹਾਨੂੰ, ਔਰ ਦੋ ਸਾਲਾਂ ਵਿੱਚ ਤੁਸੀਂ ਤਿੰਨ Sehaj Paath ਸੰਪੂਰਨ ਕਰ ਲਏ ਨੇ।
ਹਾਂਜੀ।
ਵਾਹ ਜੀ ਵਾਹ। ਤੇ ਕੋਈ ਮਹਿਸੂਸ ਤਾਂ ਨਹੀਂ ਹੁੰਦਾ ਵੀ ਸਾਡੇ ਕੋਲ ਵੀ ਆਹ ਪ੍ਰੋਬਲਮ ਆਈ ਜਾਂ ਆਹ ਪ੍ਰੋਬਲਮ ਆਈ? ਕੋਈ ਨਹੀਂ। ਬਹੁਤ ਸਾਰੇ ਲੋਕੀ ਡਰਦੇ ਰਹਿੰਦੇ ਨੇ ਵੀ ਹਾਏ ਅਸੀਂ Sehaj Paath ਕਰਾਂਗੇ ਤੇ ਪਾਪ ਲੱਗੇਗਾ, ਪਰ ਤੁਸੀਂ ਮਹਾਰਾਜ ਦੀ ਕਿਰਪਾ ਨਾਲ ਚੌਥਾ Sehaj Paath ਕਰ ਰਹੇ ਹੋ। ਤੇ ਬੇਟੇ, ਕੀ ਤੁਸੀਂ ਜ਼ਿੰਦਗੀ 'ਚ ਕੀ ਬਦਲਾਅ ਆਇਆ, ਉਹ ਦੱਸੋ ਥੋੜ੍ਹਾ ਜਿਹਾ।
ਮੇਰੀ ਜ਼ਿੰਦਗੀ 'ਚ ਬਹੁਤ ਸਾਰਾ ਬਦਲਾਵ ਆਇਆ। ਮੈਂ ਸਭ ਤੋਂ ਪਹਿਲਾਂ Sehaj Paath ਕਰਨ ਤੋਂ ਪਹਿਲਾਂ ਪਾਠ ਕਰਦੀ ਹੁੰਦੀ ਸੀ ਇਕੱਲਾ ਜਪਜੀ ਸਾਹਿਬ, ਹੁਣ ਮੈਂ ਜਪਜੀ ਸਾਹਿਬ ਦੇ ਨਾਲ ਚੌਪਈ ਸਾਹਿਬ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਕਰਦੀ ਹਾਂ ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰਦੀ ਹਾਂ।
ਸ਼ਾਬਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਨਵਜੀਤ ਕੌਰ ਹੈ। ਮੈਂ ਦਸਵੀਂ ਕਲਾਸ ਵਿੱਚ ਪੜ੍ਹਦੀ ਹਾਂ।
ਕਿਹੜੀ ਕਲਾਸ ਵਿੱਚ? ਹੂੰ।
ਮੈਂ I T college ਵਿੱਚ ਪੜ੍ਹਦੀ ਹਾਂ। ਮੈਨੂੰ ਕਰੀਬ ਤੋਂ ਕਰੀਬ ਤਿੰਨ ਸਾਲ ਹੋ ਗਏ ਆ Sehaj Paath ਕਰਦੀ ਨੂੰ। ਮੈਂ ਸੈਵਨਥ ਕਲਾਸ ਵਿੱਚ ਸ਼ੁਰੂ ਕੀਤਾ ਸੀ ਅਤੇ ਪਹਿਲਾਂ ਤਾਂ ਮੈਨੂੰ ਇੱਦਾਂ ਹੀ ਕਿ ਮੇਰੀ ਸਿਸਟਰ ਕਰਦੀ ਹੁੰਦੀ ਸੀ ਅਤੇ ਉਹ ਕਹਿੰਦੀ ਹੁੰਦੀ ਕਿ ਤੂੰ ਕਰ, ਅਤੇ ਮੈਂ ਸ਼ੁਰੂ ਕੀਤਾ ਅਤੇ ਮੈਨੂੰ ਬਹੁਤ ਆਨੰਦ ਆਉਣ ਲੱਗਾ। ਫਿਰ ਮੈਂ ਸ਼ੁਰੂ ਕਰਦੀ ਗਈ, ਫਿਰ ਜਦੋਂ ਇੱਕ ਵਾਰੀ ਭੋਗ ਪੈ ਗਿਆ, ਫਿਰ ਮੈਂ ਫਿਰ ਸ਼ੁਰੂ ਕਰ ਲਿਆ।
ਸ਼ਾਬਾਸ਼।
ਬਹੁਤ ਆਨੰਦ ਆਉਂਦਾ Sehaj Paath ਕਰਦੇ ਸਮੇਂ ਅਤੇ ਮਤਲਬ ਮੇਰੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਬਦਲਾਅ ਆਇਆ Sehaj Paath ਕਰਨ ਦੇ ਸਮੇਂ। ਪਹਿਲਾਂ ਜਦੋਂ ਮੈਂ Sehaj Paath ਤੋਂ ਪਹਿਲਾਂ ਮੈਂ ਪੜ੍ ਪੜ੍ਹਾਈ ਦੇ ਵਿੱਚ ਠੀਕ ਠਾਕ ਜਿਹੀ ਹੁੰਦੀ ਸੀ ਅਤੇ ਜਦੋਂ ਮੈਂ Sehaj Paath ਕਰਨ ਲੱਗ ਪਈ, ਹੁਣ ਮੇਰੀ ਹਰ ਵਾਰੀ ਫਸਟ, ਸੈਕਿੰਡ, ਥਰਡ ਪੋਜੀਸ਼ਨ 'ਚ ਕੋਈ ਨਾ ਕੋਈ ਆਈ ਜਾਣੀ ਹੁੰਦੀ ਹੈ।
ਹਾਂ ਬਿਲਕੁਲ, ਇਹ ਬੱਚੀ ਬਿਲਕੁਲ ਸਹੀ ਕਹਿ ਰਹੇ ਆ ਜੀ, ਜ਼ਿੰਦਗੀ 'ਚ ਬਦਲਾਵ ਆਉਂਦੇ ਨੇ। ਸਾਡੇ ਕੋਲ ਇੱਕ ਨਹੀਂ ਹਜ਼ਾਰਾਂ ਬੱਚੇ ਨੇ ਵਾਹਿਗੁਰੂ ਦੀ ਕਿਰਪਾ ਨਾਲ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਜ਼ਿੰਦਗੀ 'ਚ ਬਦਲਾਵ ਆਇਆ। ਜਿਹੜੀ ਬੱਚੀ ਨੇ ਨੜਿਨਵੇਂ ਪੁਆਇੰਟ ਚਾਰ ਪਰਸੈਂਟ ਨੰਬਰ ਲੈ ਕੇ ਸਾਰੇ ਦੇਸ਼ 'ਚੋਂ ਟੌਪ ਕੀਤਾ ਸੀ ਸੀ ਬੀ ਐਸ ਈ ਵਿੱਚੋਂ, ਉਹ ਬੱਚੀ ਨੇ ਸੱਤਵੀਂ ਕਲਾਸ ਵਿੱਚ Sehaj Paath ਸ਼ੁਰੂ ਕੀਤਾ ਸੀ। Tarunpreet Kaur, Broadway senior secondary Barnala ਬੱਚੀ। ਬੱਚੀ ਵੀ ਦੱਸ ਰਹੀ ਹੈ ਵੀ ਜਦੋਂ ਤੋਂ Sehaj Paath ਕੀਤਾ ਵਾ ਤੇ ਇਹਦੀ ਜ਼ਿੰਦਗੀ ਬਦਲਾਵ ਆਇਆ। ਪਹਿਲਾਂ ਤੇ ਨੰਬਰ ਠੀਕ ਠਾਕ ਆਉਂਦੇ ਸੀ ਤੇ ਹੁਣ ਹਮੇਸ਼ਾ ਪੋਜੀਸ਼ਨ ਲੈਂਦੀ ਹੈ। ਸੋ Sehaj Paath ਦੇ ਨਾਲ ਮਾਈਂਡ ਸਟੇਬਲ ਹੁੰਦਾ ਤੇ ਘੱਟ ਪੜ੍ਹਿਆ ਵੀ ਵੱਧ ਸਮਝ ਲੱਗਦਾ ਔਰ ਪੜ੍ਹਾਈ ਵਿੱਚ ਧਿਆਨ ਲੱਗਦਾ। ਇਹ ਸਭ ਤੋਂ ਵੱਡੀ ਗੱਲ ਹੈ। ਸ਼ਾਬਾਸ਼। ਕੋਈ ਹੋਰ ਸੰਦੇਸ਼ ਘਰ ਵਿੱਚੋਂ ਹੋਰ ਕੌਣ ਕੌਣ ਕਰਦਾ?
ਘਰ ਵਿੱਚ ਮੈਂ ਕਰਦੀ ਅਤੇ ਮੈਂ ਆਪਣੀ ਮੰਮਾ ਨੂੰ ਵੀ ਕਹਿੰਦੀ, ਮੰਮਾ ਵੀ ਕਰਦੇ ਮੇਰੇ ਨਾਲ।
ਉਹ ਵੀ ਕਰਦੇ ਨੇ।
ਹਾਂਜੀ।
ਸ਼ਾਬਾਸ਼। ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਰੇ Sehaj Paath ਕਰਿਆ ਕਰੋ, ਵੱਧ ਤੋਂ ਵੱਧ ਪਾਠ ਕਰਿਆ ਕਰੋ, ਪਾਠ ਦੇ ਵਿੱਚ ਬਹੁਤ ਤਾਕਤ ਆ।
ਤਾਕਤ ਹੈ, ਸ਼ਕਤੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਪ੍ਰੀਤ ਕੌਰ ਆ।
ਹਾਂ ਪੁੱਤਰ,
ਮੈਂ ਪਲੱਸ ਟੂ ਮੈਡੀਕਲ ਕਲਾਸ ਵਿੱਚ ਪੜ੍ਹਦੀ ਹਾਂ ਅਤੇ ਮੈਂ ਆਪਣਾ Sehaj Paath ਆਪਣੇ ਪਹਿਲੇ ਸਕੂਲ ਤੋਂ ਮਤਲਬ ਕਿ ਸਟਾਰਟ ਕੀਤਾ ਵਾ। ਤਦ ਮੇਰੇ ਮਤਲਬ ਕਿ ਵਿੱਚੋਂ ਮੈਂ ਇੱਕ ਸਾਲ ਕੀਤਾ ਸੀ, ਬਾਅਦ ਵਿੱਚ ਮੈਂ ਫਿਰ ਰੁਕ ਗਈ ਹਾਂ। ਪਰ ਜਦ ਮੈਂ ਤੁਹਾਡਾ ਇੱਥੇ ਫਿਰ ਇਸ ਸਕੂਲ ਆਣ ਕੇ ਲੈਕਚਰ ਸੁਣਿਆ, ਮੇਰਾ ਫਿਰ ਮਨ ਕੀਤਾ ਕਿ ਮੈਂ ਫਿਰ ਤੋਂ ਆਰੰਭ ਕਰਾਂ।
ਸ਼ਾਬਾਸ਼।
ਅਤੇ ਜਦੋਂ ਤੋਂ ਮੈਂ ਇੱਥੇ ਲੈਕਚਰ ਸੁਣਿਆ ਵਾ ਦਸੰਬਰ ਵਿੱਚ, ਤਦ ਤੋਂ ਮੈਂ ਫਿਰ ਆਪਣਾ Sehaj Paath ਆਰੰਭ ਕੀਤਾ। ਅਤੇ ਮੇਰੇ Sehaj Paath ਕਰਨਾ ਮੇਰੇ ਘਰ ਵਿੱਚੋਂ ਮੇਰੇ ਭਰਾ, ਜਿਨ੍ਹਾਂ ਨੇ ਕਦੀ ਮਤਲਬ ਕਿ ਪਾਠ ਕਰਨ ਬਾਰੇ ਸੋਚਿਆ ਨਹੀਂ ਸੀ, ਉਹ ਵੀ ਮਤਲਬ ਕਿ ਕਰਨ ਲੱਗ ਪਏ ਆ। ਮੇਰੇ ਚਾਚੀ ਜੀ, ਮੇਰਾ ਛੋਟਾ ਜਿਹਾ ਛੋਟਾ ਜਿਹਾ ਬ੍ਰਦਰ ਆ, ਉਹ ਵੀ ਕਹੂਗਾ ਦੀਦੀ ਮੈਂ ਵੀ ਕਰਨਾ ਵਾ, ਉਹ ਵੀ ਨਾਲ ਕਰਦਾ ਵਾ। ਅਤੇ ਇਹਦੇ ਨਾਲ ਨਾਲ ਮੇਰੇ ਪਰਿਵਾਰ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਨਹੀਂ ਸੀ ਮੁਸ਼ਕਿਲਾਂ ਹੱਲ ਹੁੰਦੀਆਂ, ਉਹਨਾਂ ਦਾ ਵੀ ਬਹੁਤ ਜ਼ਿਆਦਾ ਮਤਲਬ ਕਿ ਹੱਲ ਹੋਇਆ ਵਾ।
ਹਾਂ
ਅਤੇ ਮੈਂ ਆਪਣੇ ਆਪ ਦੇ ਵਿੱਚ ਬਹੁਤ ਚੇਂਜ ਵੇਖਿਆ ਹੈ ਕਿ ਮੈਂ ਆਪਣੇ ਸੁਭਾਅ ਨੂੰ ਥੋੜ੍ਹਾ ਮਤਲਬ ਕਿ ਕਾਬੂ ਵਿੱਚ ਰੱਖਣਾ ਹੈ ਕਿ ਜੇ ਗੁੱਸੇ 'ਚ ਬਹੁਤ ਜ਼ਿਆਦਾ ਆ ਜਾਣਾ। ਅਤੇ ਪਾਠ ਕਰਨਾ ਮੈਨੂੰ ਬਹੁਤ ਆਨੰਦ ਮਿਲਦਾ ਹੈ।
ਬਿਲਕੁਲ।
ਮੈਂ ਪਾਠ ਮਤਲਬ ਕਿ ਨਹੀਂ ਹਾਂ ਕਰ ਪਾਉਂਦੀ ਹੁੰਦੀ ਜ਼ਿਆਦਾ ਟਾਈਮ, ਹੁਣ ਮੈਂ ਉਹ ਵੱਧ ਤੋਂ ਵੱਧ ਟਾਈਮ ਲਾਉਂਦੀ ਹਾਂ ਪਾਠ ਕਰਨ ਵਿੱਚ।
ਵਾਹ ਜੀ ਵਾਹ। ਇਹ ਬੇਟੀ ਦੱਸ ਰਹੀ ਹੈ ਵੀ ਇਕੱਲਾ ਉਹਦੀ ਜ਼ਿੰਦਗੀ ਬਦਲਾਵ ਨਹੀਂ ਆਇਆ, ਜਿਹੜਾ ਭਰਾ ਕਦੀ Sehaj Paath ਵਾਲੇ ਮ- ਪਾਠ ਕਰਨ ਵਾਲੇ ਪਾਸੇ ਨਹੀਂ ਸੀ, ਉਹ ਵੀ ਆ ਗਿਆ। ਸੋ ਬੱਚੇ, ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚਦੀ ਹੈ। ਬੱਚਿਆਂ ਦਾ ਕਰਨ ਦਾ ਇਹੀ ਮੁੱਖ ਕਾਰਨ ਹੈ ਵੀ ਅਸੀਂ ਬਾਣੀ ਨਾਲ ਜੁੜੀਏ ਔਰ ਦੂਜਿਆਂ ਨੂੰ ਜੋੜੀਏ। ਸੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ। ਆਓ ਆਪਾਂ ਬਾਕੀ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਪੁੱਤਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੰਦੀਪ ਕੌਰ ਹੈ। ਮੈਂ ਪਲੱਸ ਟੂ ਮੈਡੀਕਲ ਦੇ ਵਿੱਚ ਪੜ੍ਹਦੀ ਹਾਂ, ਆਈ ਟੀ ਸੀਨੀਅਰ ਸੈਕੰਡਰੀ ਸਕੂਲ ਤੋਂ ਹਾਂ। ਮੈਂ ਆਪਣੇ ਪਿਛਲੇ ਸਕੂਲ ਤੋਂ ਪਾਠ ਕਰਦੀ ਆਉਣ ਡਈ ਹਾਂ। ਹੁਣ ਤੱਕ ਮੇਰੇ ਸੱਤ ਪਾਠ ਹੋ ਗਏ ਨੇ, ਛੇ ਸਾਲ ਹੋ ਗਏ ਨੇ ਮੈਨੂੰ ਪਾਠ ਕਰਦੀ ਨੂੰ ਅਤੇ ਹੁਣ ਅੱਠਵੇਂ ਪਾਠ 'ਤੇ ਹਾਂ। ਅਤੇ Sehaj Paath ਕਰਨ ਦੇ ਨਾਲ ਮਨ ਨੂੰ ਵੀ ਬਹੁਤ ਸ਼ਾਂਤੀ ਮਿਲਦੀ ਹੈ ਅਤੇ ਆਨੰਦ ਵੀ ਮਿਲਦਾ ਹੈ।
ਜੇ ਦਿਲ ਹੀ ਨਹੀਂ ਕਰਦਾ ਕਦੇ ਵੀ ਪਾਠ ਕਰਕੇ ਉੱਠਣ ਨੂੰ ਵਾਹਿਗੁਰੂ ਜੀ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ Sehaj Paath ਕਰਿਆ ਕਰੋ। ਮੇਰੇ ਪਰਿਵਾਰ ਵਿੱਚ ਵੀ ਬਹੁਤ ਸਮੱਸਿਆਵਾਂ ਸੀ ਜਿਹੜੀਆਂ ਕਿ ਸੁਲਝ ਗਈਆਂ ਵਾ। ਮੇਰੇ ਮਾਤਾ ਜੀ ਵੀ ਨਾਲ ਪਾਠ ਕਰਦੇ ਨੇ, ਮੇਰੇ ਭੈਣ ਜੀ ਵੀ ਨਾਲ ਹੀ ਪਾਠ ਕਰਦੇ ਨੇ।
ਸ਼ਾਬਾਸ਼ ਬੇਟੇ।
ਹਾਂਜੀ।
ਕਈ ਵਾਰ ਅਸੀਂ ਸਕੂਲਾਂ ਵਿੱਚ ਜਾਂਦੇ ਹਾਂ ਤੇ ਉੱਥੇ ਬੱਚਿਆਂ ਨੂੰ ਨਾ, ਮੈਡੀਕਲ ਦੇ ਬੱਚਿਆਂ ਨੂੰ ਲੈਕਚਰ ਨਹੀਂ ਸੁਣਾਇਆ ਜਾਂਦਾ, ਨਹੀਂ ਜੀ ਇਹ Sehaj Paath ਵਾਸਤੇ ਇਹਨਾਂ ਕੋਲ ਟਾਈਮ ਨਹੀਂ ਹੈਗਾ, ਠੀਕ ਹੈ ਨਾ? ਜਦ ਕਿ ਮੈਂ ਦੇਖਦਾ ਜਿਹੜੇ ਵੱਡੇ ਵੱਡੇ ਡਾਕਟਰ ਹੋਏ ਨੇ, ਡਾਕਟਰ ਸਤਵੀ ਆਪਣਾ ਜਸਵੰਤ ਸਿੰਘ ਜੀ ਨੇਕੀ ਸਾਹਿਬ, ਉਹ ਛੋਟੀ ਉਮਰ ਤੋਂ ਹੀ Sehaj Paath ਕਰਦੇ ਸੀ। ਤੇ ਮੈਡੀਕਲ ਦੀ ਤੁਸੀਂ ਪੜ੍ਹਾਈ ਕਰ ਰਹੇ ਹੋ ਤੇ ਪੜ੍ਹਾਈ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਕਦੇ ਨਹੀਂ।
ਮੈਡੀਕਲ ਦੀ ਪੜ੍ਹਾਈ ਕਰ ਰਹੇ ਹੋ ਔਰ ਸੱਤਵਾਂ Sehaj Paath ਹੈ, ਕਿੱਡੀ ਵੱਡੀ ਗੱਲ ਹੈ ਜੀ।
ਹਾਂਜੀ।
ਸੱਤਵਾਂ ਬੱਚੇ ਦਾ Sehaj Paath ਔਰ ਨਾਲ ਮੈਡੀਕਲ ਦੀ ਪੜ੍ਹਾਈ ਕਰ ਰਹੀ ਹੈ ਔਰ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ ਉੱਤੇ, ਕਹਿੰਦੇ ਵੀ ਪੜ੍ਹਾਈ ਵਿੱਚ ਮੇਰਾ ਜ਼ਿਆਦਾ ਮਨ ਲੱਗਦਾ, ਠੀਕ ਹੈ।
ਹਾਂਜੀ ਵਾਹਿਗੁਰੂ।
ਤੇ ਮੈਡੀਕਲ ਵਾਲੇ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਡੀਕਲ ਵਾਲੇ ਬੱਚਿਆਂ ਨੂੰ ਮੈਂ ਇਹੀ ਕਹਿੰਦੀ ਹਾਂ ਕਿ ਜਿੰਨਾ ਵੱਧ ਤੋਂ ਵੱਧ ਨਿਤਨੇਮ ਵੀ ਕਰਿਆ ਕਰੋ, Sehaj Paath ਵੀ ਨਾਲ ਕਰਿਆ ਕਰੋ, ਕਿਉਂਕਿ ਪਾਠ ਕਰ ਪਾਠ ਦੇ ਵਿੱਚ ਜਿੰਨੀ ਤਾਕਤ ਆ ਉਨੀ ਪੜ੍ਹਾਈ ਦੇ ਵਿੱਚ ਵੀ ਨਹੀਂ ਆ।
ਹਾਂ ਹਾਂ, ਉਹਦੇ ਨਾਲ ਕੀ ਹੁੰਦਾ ਵੀ ਆਟੋਮੈਟਿਕਲੀ ਜੀਵਨ ਵਿੱਚ ਤਬਦੀਲੀ ਆਉਂਦੀ ਹੈ ਔਰ ਮੈਡੀਕਲ ਦੇ ਬੱਚਿਆਂ ਨੂੰ ਫਾਇਦਾ ਹੁੰਦਾ।
ਹਾਂਜੀ। ਹਾਂਜੀ।
ਮੈਂ ਇੱਕ ਬੱਚੀ ਹੈਗੀ ਸਾਡੀ, ਕੀ ਨਾਮ ਉਹਦਾ, ਇੱਕ ਬੇਟੀ ਹੈ, ਉਹ ਕਹਿੰਦੀ ਜਦੋਂ ਮੈਨੂੰ ਪ੍ਰੋਬਲਮਸ ਆਉਂਦੀਆਂ ਨੇ, ਮੈਨੂੰ ਕੋਈ ਗੱਲ ਸਮਝ ਨਹੀਂ ਲੱਗਦੀ, ਜ਼ਿਆਦਾ ਮੈਂ ਥੱਕ ਜਾਂਦੀ ਹਾਂ ਪੜ੍ਹ ਪੜ੍ਹ ਕੇ, ਕਿਉਂਕਿ ਪੜ੍ਹਨਾ ਜ਼ਿਆਦਾ ਪੈਂਦਾ। ਕਹਿੰਦੀ ਮੈਂ ਸਭ ਕੁਝ ਛੱਡ ਕੇ ਫਿਰ ਹੱਥ ਮੂੰਹ ਸੁੱਚੇ ਕਰਕੇ, ਪੰਜ ਇਸ਼ਨਾਨਾਂ ਕਰਕੇ, ਕਿਉਂਕਿ ਇਸ਼ਨਾਨ ਤੇ ਸਵੇਰੇ ਕੀਤੇ ਹੁੰਦਾ, ਕਹਿੰਦੀ ਮੈਂ Sehaj Paath ਕਰ ਲੈਂਦਾ ਵੀ ਤੇ ਮੈਨੂੰ ਇੱਦਾਂ ਲੱਗਦਾ ਮੈਂ ਤਰੋ ਤਾਜ਼ਾ ਹੋ ਗਈ, ਇੱਦਾਂ ਲੱਗਦਾ ਵੀ ਗੁਰੂ ਨਾਨਕ ਸਾਹਿਬ ਨਾਲ ਮੇਰੀਆਂ ਗੱਲਾਂ ਹੋ ਗਈਆਂ, ਤੇ ਉਸ ਤੋਂ ਬਾਅਦ ਮੈਂ ਫਿਰ ਜ਼ਿਆਦਾ ਪੜ੍ਹਾਈ ਵੱਲ ਧਿਆਨ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਲਾਸ ਪੁੱਤਰ ਤੁਹਾਡੀ?
ਮੇਰੀ ਸਿਕਸਥ ਕਲਾਸ, ਮੇਰਾ ਨਾਮ ਅਨੂ, ਹਾਂਜੀ।
ਛੇਵੀਂ ਕਲਾਸ। ਵਾਹ ਜੀ ਵਾਹ, ਛੇਵੀਂ ਕਲਾਸ ਦੇ ਬੱਚੇ ਵੀ ਮਹਾਰਾਜ ਦੀ ਕਿਰਪਾ ਨਾਲ Sehaj Paath ਕਰ ਰਹੇ ਨੇ। ਹਾਂ ਬੇਟੇ, ਦੱਸੋ ਕੀ ਨਾਮ ਤੁਹਾਡਾ?
ਮੇਰਾ ਨਾਮ ਅਨੂਪ ਕੌਰ ਹੈ, ਮੈਂ ਆਈ ਟੀ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦੀ ਹਾਂ ਅਤੇ ਮੈਂ ਸ਼ ਜਦੋਂ ਥਰਡ ਕਲਾਸ 'ਚ ਹੁੰਦੀ ਸੀ ਉਦੋਂ ਤੋਂ ਮੈਂ, ਮੇਰੇ ਨਾ ਦਾਦੂ ਜੀ ਪਾਠ ਕਰਦੇ ਹੁੰਦੇ ਸੀਗੇ ਅਤੇ ਅੰਮ੍ਰਿਤਪਾਲ ਸਰ ਸਾਡੇ ਘਰੇ ਦੇਣ ਆਉਂਦੇ ਹੁੰਦੇ ਸੀ ਪੋਥੀ ਸਾਹਿਬ, ਅਤੇ ਉਹ ਪੋਥੀ ਸਾਹਿਬ ਫਿਰ ਸਾਡੇ ਸਕੂਲ ਜਾਂਦੇ ਹੁੰਦੇ ਸੀਗੇ ਅਤੇ ਪੋਥੀ ਸਾਹਿਬ ਮੈਂ ਵੇਖ ਕੇ ਇੰਨਾ ਖੁਸ਼ ਹੁੰਦੀ ਹੁੰਦੀ ਸੀ ਕਿ ਵੱਡੀ ਹੋਊਂਗੀ ਤਾਂ ਮੈਂ ਵੀ ਪਾਠ ਕਰਿਆ ਕਰੂੰਗੀ।
ਵਾਹਿਗੁਰੂ,
ਅਤੇ ਮੇਰੇ ਜਦੋਂ ਦਾਦੂ ਜੀ ਪਾਠ ਕਰਦੇ ਹੁੰਦੇ ਸੀ, ਮੈਂ ਲਾਗੇ ਜਾ ਕੇ ਖਲੋ ਜਾਂਦੀ ਹੁੰਦੀ ਸੀ। ਮੈਂ ਕਹਿੰਦੀ ਹੁੰਦੀ ਸੀ ਤੂੰ ਇੱਕ ਦੋ ਪੰਕਤੀਆਂ ਮੈਨੂੰ ਵੀ ਪੜ੍ਹਾਓ ਵਿੱਚੋਂ, ਅਤੇ ਉਹ ਫਿਰ ਮੈਂ ਬੋਲਦੇ ਹੁੰਦੇ ਸੀ ਅੱਗੇ ਅਤੇ ਮੈਂ ਪਿੱਛੇ ਬੋਲਦੀ ਸੀ। ਅਤੇ ਹੁਣ ਫਿਰ ਥਰਡ ਕਲਾਸ 'ਚ ਮੈਂ ਵੀ ਕਿਹਾ ਕਿ ਮੈਂ ਵੀ ਮੈਂ ਵੀ ਪਾਠ ਕਰੂੰਗੀ। ਫਿਰ ਮੈਂ ਥਰਡ ਕਲਾਸ ਤੋਂ ਪਾਠ ਕਰਦੀ ਆਉਂਦੀ Sehaj Paath ਦਾ, ਅਤੇ ਹੁਣ ਮੈਂ ਤਿੰਨ ਪਾਠ, ਦੋ ਪਾਠ ਕਰ ਲਏ, ਤੀਜਾ ਕਰਦੀ ਪਈ ਹਾਂ।
ਵਾਹ ਜੀ ਵਾਹ। ਆ ਸੰਸਾਰ ਦੇ ਲੋਕੋ ਦੇਖੋ ਜੀ, ਬੱਚੀ ਥਰਡ ਕਲਾਸ ਤੋਂ ਇਹਦੀ ਇੱਛਾ ਸੀ ਵੀ ਦਾਦਾ ਜੀ ਪਾਠ ਕਰਦੇ ਨੇ, ਮੈਂ ਵੀ ਕਰਾਂ, ਤੇ ਉਹਨਾਂ ਨੂੰ ਕਹਿੰਦੇ ਸੀ ਮੈਂ ਵੀ ਇੱਕ ਪੰਕਤੀ ਕਰਨੀ ਹੈ, ਤੇ ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੋਈ ਵੀ ਇਹਦੀ ਇੱਛਾ ਦੇਖ ਕੇ ਤੀਸਰੀ ਕਲਾਸ ਤੋਂ ਇਹ ਬੱਚੀ ਵਿੱਚ Sehaj Paath ਨੇ ਸ਼ੁਰੂ ਕਰ ਲਿਆ। ਤੇ ਹੁਣ ਕਿੰਨਵਾਂ Sehaj Paath ਪੁੱਤਰ ਤੁਹਾਡਾ?
ਤੀਸਰਾ।
ਤੀਸਰਾ Sehaj Paath ਬੇਟੀ ਕਰ ਰਹੀ ਹੈ। ਇਹ ਬੜੀ ਭਾਗਾਂ ਵਾਲੀ ਬੱਚੀ ਹੈ। ਦੇਖੋ ਅਸੀਂ ਡਰ ਜਾਂਦੇ ਹਾਂ, ਆਪ ਗੁਰੂ ਗੁਰੂ ਸਾਹਿਬ ਦੀ ਬਾਣੀ ਵੀ ਕਹਿੰਦੀ ਹੈ, ਆਪਾਂ ਕਹਿੰਦੇ ਜੀ ਹਾਏ ਕੋਈ ਪਾਠ ਕਰੇਗਾ ਤੇ ਗਲਤੀਆਂ ਹੋਣਗੀਆਂ ਤੇ ਪਾਪ ਲੱਗੇਗਾ। ਜਿਹੜੀ ਚੀਜ਼ ਨੇ ਪਾਪਾਂ ਤੋਂ ਸਾਨੂੰ ਦੂਰ ਕਰਨਾ ਸੀ, ਅਸੀਂ ਉਹਨੂੰ ਵੀ ਪਾਪਾਂ ਦਾ ਨਾਲ ਜੋੜ ਦਿੱਤਾ। ਇਹ ਸਭ ਤੋਂ ਵੱਡੀ ਗੱਲ ਹੈ। ਬੱਚੀ ਦੀ ਛੇਵੀਂ ਕਲਾਸ ਵਿੱਚ ਪੜ੍ਹਦੀ ਔਰ ਤੀਸਰਾ Sehaj Paath ਹੈ। ਚਿੱਟੀ ਦਾੜ੍ਹੀ ਹੋ ਜਾਂਦੀ ਸਾਡੀ ਔਰ ਅਸੀਂ ਸਾਰੇ ਕਹਿੰਦੇ ਹਾਂ ਵੀ ਨਹੀਂ ਜੀ ਨਹੀਂ, ਮੇਰੇ ਕੋਲ ਪਾਠ ਨਹੀਂ ਹੋਣਾ। ਇਹ ਬੱਚੀ ਤੁਹਾਡੇ ਲਈ ਸੰਦੇਸ਼ ਦੇ ਰਹੀ ਹੈ ਦੁਨੀਆ ਨੂੰ ਵੀ ਬਈ ਅਸੀਂ ਬਾਣੀ ਪੜ੍ਹੀਏ ਤੇ ਬਾਣੀ ਪੜ੍ਹਨ ਨਾਲ ਚੜ੍ਹਦੀ ਕਲਾ ਆਏਗੀ। ਬੇਟੇ ਜੀਵਨ 'ਚ ਕੀ ਤਬਦੀਲੀ ਆਈ ਫਿਰ ਹੁਣ?
ਜੀਵਨ ਵਿੱਚ ਸ ਸਰ ਜਦੋਂ ਮੈਂ ਪਹਿਲਾਂ ਬਹਿੰਦੀ ਹੁੰਦੀ ਸੀ ਨਾ ਪਾਠ ਕਰਨ, ਤਾਂ ਮੇਰੇ ਵਿੱਚ ਗਲਤੀ ਹੁੰਦੀ ਸੀ ਅਤੇ ਮੈਨੂੰ ਸਾਰੇ ਕਹਿੰਦੇ ਸੀ ਤੂੰ ਰਹਿਣ ਦੇ ਪਾਠ ਕਰਨ ਨੂੰ, ਤੂੰ ਗਲਤੀ ਕਰੇਂਗੀ ਅਤੇ ਨਾਲ ਮੁੜ ਕੇ ਤੈਨੂੰ ਪਾਪ ਲੱਗੂਗਾ ਅਤੇ ਸਾਨੂੰ ਪਹਿਲਾਂ ਲੱਗੂਗਾ।
ਅਤੇ ਮੈਂ ਨਹੀਂ ਮੰਨਦੀ ਹੁੰਦੀ ਸੀਗੀ ਕਿ ਮੈਂ ਪਾਠ ਕਰਨਾ, ਮੈਂ ਪਾਠ ਕਰਨਾ, ਭਾਵੇਂ ਗਲਤੀ ਕਰਨਾ, ਬਾਬਾ ਜੀ ਮੈਨੂੰ ਕਰਾਉਣਗੇ ਸਹੀ। ਅਤੇ ਹੁਣ ਜਦੋਂ ਮੈਂ ਸਹੀ ਕਰਦੀ, ਬੜੀ ਖੁਸ਼ੀ ਮਿਲਦੀ ਹੈ। ਸਾਰੇ ਮੈਨੂੰ ਜਦੋਂ ਮੈਂ ਪੁੱਛਦੀ ਹੁੰਦੀ ਸੀ ਵੀ ਆਹ ਪੰਕਤੀ ਕਿਵੇਂ ਆ, ਇਹਦਾ ਮੈਨੂੰ ਅਰਥ ਦੱਸੋ, ਹੁਣ ਸਾਰੇ ਮੈਨੂੰ ਪੁੱਛਦੇ ਆ। ਹੁਣ ਜਦੋਂ ਦਾਦੂ ਜੀ ਵੀ ਪਾਠ ਕਰਦੇ ਹੁੰਦੇ ਆ ਤਾਂ ਉਹਨਾਂ ਨੂੰ ਕੋਈ ਮਤਲਬ ਜਿਵੇਂ ਸ਼ਬਦ ਨਹੀਂ ਸਮਝ ਆਊਗਾ, ਮੈਨੂੰ ਕਹਿਣਗੇ, ਅਨੂਪ ਤੂੰ ਉਰੇ ਆ ਅਤੇ ਮੈਨੂੰ ਆਹ ਸ਼ਬਦ ਸੁਣਾ ਕੇ ਦੱਸ, ਮੈਨੂੰ ਸਮਝ ਨਹੀਂ ਲੱਗਦੀ।
ਵਾਹ ਜੀ ਵਾਹ, ਦਾਦਾ ਜੀ ਵੀ ਹੁਣ ਆਣ ਕੇ ਤੇ ਇਹਦੇ ਕੋਲੋਂ ਪੁੱਛਦੇ ਨੇ ਵੀ ਇਹਦਾ ਕੀ ਮਤਲਬ ਹੈ। ਇਹ ਸਭ ਤੋਂ ਵੱਡੀ ਗੱਲ ਹੈ। ਡਾਇਰੀ ਵੀ ਬੱਚੇ ਨੇ ਮਨ ਭਾਉਂਦੇ ਫਰਮਾਨਾਂ ਵਾਲੀ ਬਣਾਈ ਹੈ, ਇਹ ਬੜੀ ਸੁੰਦਰ ਬਣਾਈ ਹੈ ਜੀ। ਜਮਾਤ ਇਹਦੀ ਪੰਜਵੀਂ ਕਲਾਸ ਦੀ ਜਮਾਤ ਹੁਣ ਛੇਵੀਂ 'ਚ ਹੋ ਗਈ ਹੈ। ਬੇਟੀ ਦਾ ਨਾਮ ਅਨੂਪ ਕੌਰ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਕਿੱਦਾਂ ਪਛਾਣਨਾ ਹੈ? ਬਾਣੀ ਦੇ ਨਾਲ। ਸ਼ਾਬਾਸ਼, ਬਹੁਤ ਬਹੁਤ ਵਧਾਈਆਂ। ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ Sehaj Paath ਨਾਲ ਜੁੜੋ ਅਤੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾ ਲਓ।
ਬਜ਼ੁਰਗਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸੁਖਾਲਾ ਬਣਾ ਲਓ। ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੁਹਾਡਾ ਕੀ ਨਾਮ ਹੈ ਜੀ?
ਹਰਮਨਦੀਪ ਕੌਰ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਸੈਵਨਥ।
ਕਿੰਨਵਾਂ Sehaj Paath ਹੈ?
ਦੂਸਰਾ।
ਦੂਸਰਾ। ਕੀ Sehaj Paath ਦਾ ਅਨੁਭਵ ਦੱਸੋ ਵੀ ਤੁਹਾਡੀ ਜ਼ਿੰਦਗੀ 'ਤੇ ਤਬਦੀਲੀ ਆਈ।
ਸਰ, ਜਦੋਂ ਤੋਂ ਮੈਂ Sehaj Paath ਨਾਲ ਜੁੜੀ ਹਾਂ, ਮੇਰਾ ਮਨ ਬਹੁਤ ਸ਼ਾਂਤ ਰਹਿੰਦਾ ਵਾ। ਪਹਿਲਾਂ ਮੈਂ ਖਿਝੀ ਖਿਝੀ ਜਿਹੀ ਰਹਿੰਦੀ ਸਾਂ, ਬਟ ਜਦੋਂ ਮੈਂ ਹੁਣ Sehaj Paath ਨਾਲ ਜੁੜੀ ਹਾਂ, ਮੈਨੂੰ ਐਂ ਲੱਗਦਾ ਹੈ ਕਿ ਪਤਾ ਨਹੀਂ, ਮੈਂ ਬਹੁਤ ਮਨ ਮੇਰਾ ਸ਼ਾਂਤ ਰਹਿੰਦਾ ਵਾ, ਬੜੀ ਮਨ ਨੂੰ ਖੁਸ਼ੀ ਮਿਲਦੀ ਆ ਕਿ ਮੈਂ Sehaj Paath ਕਰਦੀ ਹਾਂ।
ਹੋਰ ਕਿਹਨੂੰ ਕਿਹਨੂੰ ਸ਼ੁਰੂ ਕਰਵਾਇਆ?
ਇੱਕ ਆਪਦੀ ਸਿਸਟਰ ਨੂੰ ਕਰਵਾਇਆ।
ਛੋਟੀ ਕਿ ਵੱਡੀ?
ਵੱਡੀ ਹੈ।
ਵਾਹ ਜੀ ਵਾਹ, ਵੱਡੀ ਦੀਦੀ ਨੂੰ ਵੀ ਨਾਲ Sehaj Paath ਸ਼ੁਰੂ ਕਰਾਤਾ। ਇਹ ਭਾਗਾਂ ਵਾਲੀ ਬਖਸ਼ਿਸ਼ ਹੈ। ਐਵੇਂ ਥੋੜ੍ਹੀ ਕਹਿੰਦੇ ਵੀ ਜੇ ਇੱਕ ਧੀ ਗੁਰਬਾਣੀ ਨਾਲ ਜੁੜ ਜਾਵੇ, ਉਹ ਤਿੰਨ ਖਾਨਦਾਨਾਂ ਨੂੰ ਬਚਾ ਲੈਂਦੀ ਹੈ, ਪੇਕੇ ਪਰਿਵਾਰ ਨੂੰ ਵੀ, ਸਹੁਰੇ ਪਰਿਵਾਰ ਨੂੰ ਵੀ ਤੇ ਆਉਣ ਵਾਲੀ ਜਨਰੇਸ਼ਨ ਨੂੰ। ਤੁਹਾਡੇ ਤੋਂ ਪਹਿਲੋਂ ਕਈ ਬੱਚੇ ਗਏ ਨੇ, ਉਹਨਾਂ ਨੇ ਦੱਸਿਆ ਵੀ ਸਾਡੇ ਪਾਪਾ ਨੇ ਸ਼ਰਾਬ ਪੀਣੀ ਛੱਡ ਦਿੱਤੀ ਜਦੋਂ ਤੋਂ ਅਸੀਂ Sehaj Paath ਸ਼ੁਰੂ ਕੀਤਾ। ਟਾਈਮ ਲੱਗਦਾ ਹਰ ਇੱਕ ਨੂੰ, ਅੱਜ ਬੀਜ ਪਾਵਾਂਗੇ ਤੇ ਕੱਲ੍ਹ ਥੋੜ੍ਹੀ ਫਲ ਮਿਲ ਜਾਣਗੇ ਦਰਖਤ ਦੇ, ਸਮਾਂ ਲੱਗੇਗਾ। ਸੋ ਇਹ ਸਭ ਤੋਂ ਸਭ ਤੋਂ ਵੱਡੀ ਬਖਸ਼ਿਸ਼ ਦੁਨੀਆ ਦੀ ਕਿਹੜੀ ਹੈ ਜ਼ਿੰਦਗੀ ਦੀ? ਵੀ ਬਾਣੀ ਦੇ ਲੜ ਲੱਗਣਾ। ਸ਼ਾਬਾਸ਼ ਬੇਟੇ, ਤੁਹਾਡਾ ਨਾਮ?
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਏਟਥ ਕਲਾਸ ਵਿੱਚ ਪੜ੍ਹਦੀ ਹਾਂ। ਮੈਂ ਪਿਛਲੇ ਸਕੂਲ ਤੋਂ Sehaj Paath ਸਟਾਰਟ ਕੀਤਾ ਸੀ। ਮੈਂ ਥਰਡ ਕਲਾਸ ਤੋਂ Sehaj Paath ਸਟਾਰਟ ਕੀਤਾ ਸੀ।
ਵਾਹ ਜੀ ਵਾਹ।
ਹੁਣ ਮੇਰੀ ਟੈਂਨਥ ਵਾਰ ਕਰਨਾ ਮੈਂ ਹੁਣ।
ਕਿੰਨਵਾਂ Sehaj Paath ਹੈ?
ਟੈਂਨਥ।
ਦਸਵਾਂ। ਇਸ ਬੱਚੀ ਦਾ ਦਸਵਾਂ Sehaj Paath ਹੈ ਜੀ। ਮਹਾਰਾਜ ਦੀ ਕਿਰਪਾ ਨਾਲ ਦੇਖੋ, ਇਹ ਛੋਟੀ ਜਿਹੀ ਉਮਰ ਵਿੱਚ ਬੱਚੀ ਇਸ ਵੇਲੇ ਕਿਹੜੀ ਕਲਾਸ ਵਿੱਚੋਂ?
ਏਟਥ।
ਏਟਥ ਕਲਾਸ ਵਿੱਚ ਹੈਗੀ ਹੈ ਤੇ ਅੱਠਵੀਂ ਵਿੱਚ ਪੜ੍ਹਦੀ ਹੈ ਤੇ ਦਸਵਾਂ Sehaj Paath ਹੈ। ਇਹ ਵਾ ਵਾਹਿਗੁਰੂ ਜੀ ਦੀ ਬਖਸ਼ਿਸ਼। ਬਾਣੀ ਦੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਸਾਡੀ ਝੋਲੀ ਵਿੱਚ ਪਾਉਂਦੀਆਂ ਨੇ ਤੇ ਜੀਵਨ ਵਿੱਚ ਤਬਦੀਲੀ ਲਿਆਂਦੀਆਂ ਨੇ। ਬੇਟੇ, ਤੁਹਾਡੇ ਤੋਂ ਤੁਹਾਡੇ ਪਰਿਵਾਰ ਵਿੱਚ ਕੀ ਤਬਦੀਲੀ ਆਈ?
ਮੇਰੇ ਮੈਂ ਆਪਣੇ ਬ੍ਰਦਰ ਨੂੰ ਸਟਾਰਟ ਕਰਵਾਇਆ ਵਾ, ਸਿਸਟਰ ਨੂੰ ਸਟਾਰਟ ਕਰਵਾਇਆ, ਮਦਰ ਨੂੰ ਕਰਵਾਇਆ, ਫਾਦਰ ਨੂੰ ਕਰਵਾਇਆ, ਅੰਕਲ ਨੂੰ ਕਰਵਾਇਆ, ਆਂਟੀ ਨੂੰ ਕਰਵਾਇਆ, ਮਾਮਾ ਜੀ ਨੂੰ ਕਰਵਾਇਆ, ਮਾਮੀ, ਸਾਰਿਆਂ ਨੂੰ ਕਰਵਾ।
ਵਾਹ ਜੀ ਵਾਹ। ਅੱਠ ਦਸ ਜਾਣਿਆਂ ਨੂੰ Sehaj Paath ਸ਼ੁਰੂ ਕਰਵਾ ਦਿੱਤਾ, ਮਾਮਾ ਜੀ ਨੂੰ ਵੀ। ਦੇਖੋ ਜੀ, ਪੂਰਾ ਖਾਨਦਾਨ ਹੀ ਬਦਲ ਕੇ ਰੱਖ ਦਿੱਤਾ ਹੈ। ਇਹ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਸ਼ਾਬਾਸ਼ ਬੱਚੇ। ਬੇਟੇ, ਤੁਹਾਡਾ ਕੋਈ ਤੁਸੀਂ ਸਮ- ਦੁਨੀਆ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸੇ ਕਹਿ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਨਸ਼ਿਆਂ 'ਚ ਕੁਛ ਨਹੀਂ ਰੱਖਿਆ, ਗੁਰਬਾਣੀ ਪੜ੍ਹੋ, ਥੋੜ੍ਹਾ ਤੁਹਾਨੂੰ ਵੀ ਗਿਆਨ ਹੋਊਗਾ।
ਮਤਲਬ ਸਾਰਾ ਉਜਾਲਾ ਹੋਊਗਾ, ਹਨੇਰਾ ਕਿਤੇ ਨਹੀਂ ਹੋਊਗਾ।
ਸ਼ਾਬਾਸ਼। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੇਰਾ ਨਾਮ ਦਵਿੰਦਰ ਕੌਰ ਹੈ, ਮੈਂ ਪਲੱਸ ਵਨ ਕਮਰਸ ਵਿੱਚ ਵਾਂ। ਮੈਂ ਸਿਕਸਥ ਕਲਾਸ ਤੋਂ Sehaj Paath ਕਰਨਾ ਸ਼ੁਰੂ ਕਰਤਾ ਸੀਗਾ ਅਤੇ ਉਸ ਤੋਂ ਬਾਅਦ ਜਿਵੇਂ ਲੋਕ ਕਹਿੰਦੇ ਆ ਨਾ ਕਿ ਸਾਨੂੰ ਡਿਪਰੈਸ਼ਨ ਆ, ਦਵਾਈਆਂ ਖਾ ਲਈਏ, ਡਾਕਟਰਾਂ ਕੋਲ ਜਾਈਏ, ਮੈਂ ਕਹੂੰਗੀ ਕਿ ਨਹੀਂ, ਜੇ ਆਪਾਂ Sehaj Paath ਕਰਾਂਗੇ ਨਾ, ਆਪਣਾ ਡਿਪਰੈਸ਼ਨ ਆਪਣੇ ਆਪ ਖਤਮ ਹੋ ਜਾਊਗਾ।
ਵਾਹ ਜੀ ਵਾਹ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂ, ਬੋਲੋ, ਕਰੀਏ ਗੱਲ, ਬੋਲੋ, ਕਰੀਏ ਗੱਲ, ਮਿਲੇਗਾ ਹੱਲ, ਹਰ ਪਰੇਸ਼ਾਨੀ ਦਾ ਹੱਲ, ਕਰੀਏ ਗੱਲ, ਮਿਲੇਗਾ ਹੱਲ।
ਮਿਲੇਗਾ ਹੱਲ। ਹਰ ਪਰੇਸ਼ਾਨੀ ਦਾ ਹੱਲ। ਕਰੀਏ ਗੱਲ, ਮਿਲੇਗਾ ਹੱਲ।
ਤੇ Sehaj Paath ਕੇ ਗੁਰੂ ਨਾਲ ਗੱਲਾਂ, ਗੁਰੂ ਨਾਲ ਤੇ ਜੇ ਗੁਰੂ ਨਾਲ ਗੱਲਾਂ ਕਰਨ ਲੱਗ ਪਓ ਫਿਰ ਡਿਪਰੈਸ਼ਨ ਲੱਗ ਆਏਗਾ ਨਹੀਂ?
ਗੱਲਾਂ। ਨੋ ਸਰ।
ਅੱਛਾ, ਹੋਰ ਦੱਸੋ ਫਿਰ ਤੁਹਾਡੇ ਕੀ ਬਦਲਾਅ ਆਇਆ ਜ਼ਿੰਦਗੀ 'ਚ?
ਜਿਵੇਂ ਅਸੀਂ ਕਈ ਵਾਰ ਮੇਰਾ ਮਨ ਬੜਾ ਜ਼ਿਆਦਾ ਉਦਾਸ ਹੁੰਦਾ ਵਾ, ਕੋਈ ਬੰਦਾ ਨਹੀਂ ਹੁੰਦਾ ਕਿ ਆਪਾਂ ਉਹਦੇ ਨਾਲ ਆਪਣਾ ਦੁੱਖ ਸਾਂਝਾ ਕਰੀਏ। ਫਿਰ ਮੈਂ ਸੋਚਦੀ ਹਾਂ ਕਿ ਹੁਣ ਆਹ ਸਾਡਾ ਰੱਬ ਹੀ ਸਾਡਾ ਸਾਰਾ ਕੁਝ ਵਾ। ਫਿਰ ਮੈਂ Sehaj Paath ਕਰਨਾ ਸ਼ੁਰੂ ਕਰ ਦਿੰਦੀ ਹਾਂ। ਫਿਰ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰਾ ਦੁੱਖ ਕੀ ਸੀ ਜਾਂ ਕੁਝ ਵੀ। ਇੱਦਾਂ ਲੱਗਦਾ ਕਿ ਜਿਵੇਂ ਗੁਰੂ ਗੁਰੂ ਮਹਾਰਾਜ ਸਾਡੇ ਨਾਲ ਆਪ ਗੱਲਾਂ ਕਰਨ ਦਾ ਹੁਣ। ਅਤੇ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਜੇ ਆਪਾਂ ਨਸ਼ਿਆਂ ਤੋਂ ਬਚਣਾ ਵਾ, ਆਪਣੀ ਜ਼ਿੰਦਗੀ ਬਚਾਉਣੀ ਵਾ, ਹਰ ਇੱਕ ਸਿੱਖ ਦਾ Sehaj Paath ਸ਼ੁਰੂ ਹੋਣਾ ਚਾਹੀਦਾ ਵਾ ਅਤੇ ਹਰ ਸਿੱਖ ਨੂੰ Sehaj Paath ਕਰਨਾ ਚਾਹੀਦਾ ਵਾ ਅਤੇ ਆਪਣੇ ਆਪ ਨੂੰ ਬਚਾਵੇ ਵੱਧ ਤੋਂ ਵੱਧ।
ਹਾਂ ਹਾਂ, ਬੇਟੀ ਨੂੰ ਪਤਾ ਨਹੀਂ ਹੈ ਪਰ ਮੈਂ ਦੱਸ ਦਿੰਦਾ ਬੇਟੇ, ਸਾਡੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਰਹਿਤ ਮਰਿਆਦਾ ਹੈ ਨਾ, ਉਹਦੇ 'ਚ ਹੁਕਮ ਹੈ ਹਰ ਇੱਕ ਸਿੱਖ ਸਿੱਖਣੀ, ਬੱਚੇ ਬੱਚੀ ਨੂੰ ਰੋਜ਼ਾਨਾ ਆਪੋ ਆਪਣਾ Sehaj Paath ਕਰਨਾ ਚਾਹੀਏ। ਜਿਤਨਾ ਸਮਾਂ ਹੋਵੇ ਉਹਦੇ ਵਿੱਚ ਭੋਗ ਪਾਵੇ। ਜੇਕਰ ਕਿਸੇ ਕਾਰਨਾਂ ਕਰਕੇ ਉਹ ਪੜ੍ਹਿਆ ਨਹੀਂ ਹੈ ਤਾਂ ਸਾਲ ਵਿੱਚ ਇੱਕ ਵਾਰੀ Sehaj Paath ਆਪਣੇ ਕੰਨਾਂ ਨਾਲ ਜ਼ਰੂਰ ਸੁਣੇ। ਦੇਖੋ ਕਿੱਡੀ ਵੱਡੀ ਗੱਲ ਹੈ, ਤੁਹਾਨੂੰ ਨਹੀਂ ਨਾ ਪਤਾ ਵੀ ਇਹ ਮਰਿਆਦਾ 'ਚ ਲਿਖਿਆ ਹੋਇਆ।
ਹਾਂਜੀ।
ਹਾਂ, ਦੇਖੋ ਇਹ ਬੱਚੀ ਨੂੰ ਪਤਾ ਨਹੀਂ ਹੈ ਪਰ ਇਹ ਬੱਚੀ ਦੱਸ ਰਹੀ ਹੈ ਵੀ ਕਿਸ ਤਰ੍ਹਾਂ ਜ਼ਿੰਦਗੀ ਬਦਲਦੀ ਹੈ। ਸੋ ਵਾਹਿਗੁਰੂ ਦੀ ਬਖਸ਼ਿਸ਼ ਹੈ ਜੀ। ਤੁਸੀਂ ਕਹਿ ਰਹੇ ਹੋ ਵੀ ਹਰ ਇੱਕ ਨੂੰ ਸ਼ੁਰੂ ਕਰਨਾ ਚਾਹੀਦਾ ਤੇ ਉਹਦੀ ਜ਼ਿੰਦਗੀ 'ਚ ਬਦਲਾਵ ਆਉਣਗੇ ਹੀ ਆਉਣਗੇ।
ਹਾਂਜੀ। ਹਾਂਜੀ।
ਸੋ ਇਹ ਸਨ ਸਾਡੇ ਕੋਲ ਜਿਹੜੇ I T senior secondary school Bhagwanpura ਦੇ ਵਿਦਿਆਰਥੀ, ਜਿਨ੍ਹਾਂ ਨੇ ਕਿਸੇ ਨੇ ਦਸਵਾਂ Sehaj Paath ਹੈ, ਕਿਸੇ ਚੌਥਾ Sehaj Paath ਹੈ, ਕਿਸੇ ਪੰਜਵਾਂ Sehaj Paath ਹੈ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਇਸ ਮੈਨੇਜਮੈਂਟ ਦਾ ਔਰ ਧੰਨਵਾਦ ਕਰਦੇ ਹਾਂ। ਔਰ ਤੁਹਾਨੂੰ ਦੱਸੀਏ, ਅਸੀਂ ਤੁਹਾਨੂੰ ਉਹਨਾਂ ਬੱਚਿਆਂ ਨਾਲ ਮਿਲਾਵਾਂਗੇ ਜਿਨ੍ਹਾਂ ਦਾ ਦੋ ਸੌ ਦੋ ਸੌ Sehaj Paath ਜਿਹਨਾਂ ਬੱਚਿਆਂ ਨੇ ਕਰ ਲਏ ਨੇ ਔਰ ਪੜ੍ਹਾਈ ਵਿੱਚ ਸਾਰਿਆਂ ਦੇ ਮਹਾਰਾਜ ਦੀ ਬਖਸ਼ਿਸ਼ ਹੈ। ਬੱਚੇ ਦੱਸ ਰਹੇ ਵੀ ਜਦੋਂ ਤੋਂ Sehaj Paath ਸ਼ੁਰੂ ਕੀਤਾ, ਪਰਿਵਾਰਾਂ ਵਿੱਚ ਬਦਲਾਅ ਆਏ, ਬਹੁਤ ਸਾਰੀਆਂ ਪਰੇਸ਼ਾਨੀਆਂ ਦੂਰ ਹੋਈਆਂ, ਬਿਮਾਰੀਆਂ ਦੂਰ ਹੋਈਆਂ, ਪੜ੍ਹਾਈ ਵਿੱਚ ਨੰਬਰ ਵਧੇ। ਸੋ ਮੈਡੀਕਲ ਦੇ ਬੱਚੇ ਵੀ Sehaj Paath ਕਰ ਰਹੇ ਨੇ, ਸੱਤਵਾਂ ਉਹਨਾਂ ਦਾ Sehaj Paath ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।